ਬਰਬਰ ਤੇ ਮਰਦੇ ਵੇਖਣ ਆਉਂਦੇ ਨੇ ਰੋਟੀਆਂ ਸੰਗ ਦੇ ਪੈਰਾਂ ਹੇਠਾਂ ਵੀ ਹੋ ਕੇ ਪੈ ਗਿਆ ਦੁਨਿਆਦ ਸਾਹੇ ਲੱਗੋ ਤੇ ਰੋਟੀਆਂ ਜਿਹੜੀਆਂ ਜਾਨਾਂ ਨਾਲ ਗੋਲੀਆਂ ਮਾਰੂ ਆਪਣੀ ਸੁਣਾਦੀ ਕੀ ਸਾਡੀ ਆਹੀ ਸਾਡਾ ਮਨ ਭਰਿਆ ਪਿਆ ਸਾਡੇ ਭਾਰੇ ਆ ਹਾਲਤ ਵੇਖ ਕੇ ਕੀ ਬਣੀ ਵੀ ਸਾਡੇ ਲੋਕਾਂ ਦੀ ਤੂੰ ਮੈਨੂੰ ਜਵਾਬ ਦੇ ਲੈ ਜਵਾਬ ਜਵਾਬ ਨਹੀਂ ਜਾਣਗੋ ਉਹਨੇ ਵੇਖਣਾ ਉਹਨਾਂ ਦੀ ਗੱਲ ਸਹੀ ਗੱਲ ਇਹਨਾਂ ਦੋਤੇ ਵੇਖ ਲੋਕਾਂ ਦੀ ਸੁਣ ਤੋਂ ਲਿਓ ਸੁਣਿਆ ਹੀ ਆਤੇ ਨੇ ਕਾਹੋ ਕਰਾਈਆਂ ਸੀ ਜਦੋਂ ਪਤਾ ਲੱਗਿਆ ਜੀ ਮੈਂ ਸਪੈਸ਼ਲੀ ਚੱਲ ਕੇ ਆਇਆ ਮੈਂ ਜਾਣਾ ਕਿਤੇ ਹੋਰ ਸੀਗਾ ਜੀ ਤੇ ਮੈਂ ਆਪ ਜਾ ਕੇ ਦੇਖਿਆ ਜੀ ਠੀਕ ਹੈ ਜੀ ਮੈਂ ਇੱਕ ਡਿਸਟ੍ਰਿਕਟ ਇੰਜੀਨੀਅਰ ਦੀ ਕਮੇਟੀ ਵਿੱਚ ਜੀ ਮੈਨੂੰ ਪਤਾ ਲੱਗਿਆ ਉਸ ਕਮੇਟੀ ਨੇ ਮਨਜ਼ੂਰ ਨਹੀਂ ਕੀਤੀ ਜੀ ਮੈਂ ਰਿਪੋਰਟ ਮੰਗਵਾਈ ਹੈ ਉਹਨਾਂ ਨੂੰ ਕਿਹਾ ਮੇਰੇ ਕੋਲ ਵਟਸਐਪ ਕਰ ਦਿਓ ਜੀ ਇਹਨਾਂ ਤੋਂ ਮੰਗਵਾ ਲੈਣੇ ਕੋਈ ਚਲੋ ਕੋਈ ਗੱਲ ਜੀ ਜੀ ਜੇ

ਸਰ ਉਹ ਆਇਆ ਕਿ ਪਾਣੀ ਨਾ ਗਿਆ ਜਿਹੜਾ ਉਹ ਕਹਿੰਦਾ ਪੇਰਾਂ ਤੋਂ ਦੂਰ ਹੋਊਗਾ ਜਿਹੜਾ ਜਿਹੜੀ ਸੈਂਗੜਾ ਕਿੱਲੇ ਜ਼ਮੀਨ ਖਰਾਬ ਹੋ ਗਈ ਲੋਕਾਂ ਨਹੀਂ ਹੁੰਦਾ ਕਿ ਬਣੂਗਾ ਅੱਛਾ ਜੀ ਜਿੰਨ ਕਿ ਨਾ ਦਿੰਦੇ ਹੋਂ ਯਾਰ ਪੁੱਛ ਡੀਜ਼ਲ 500 600 ਡੇਲੀ ਲੱਗਦਾ ਡੀਜ਼ਲ ਕਿੰਨੇ ਦਿਨ ਰੱਖੋ ਭਾਈ ਅੱਥੇ ਕਿਹਦਾ ਕਰ ਸਰਦਾਰ ਜੀ ਸਾਨੂੰ ਗੱਲ ਕਰ ਲੈਣ ਦੋ ਆਹ ਵੇਖੋ ਇਹ ਡੀਸੀ ਨੂੰ ਉਹ ਯਾਰ ਸੁਣ ਵੀ ਲਈਏ ਡੀਸੀ ਨੂੰ ਕਹਿੰਦਾ ਕੋਈ ਦਿਨ ਕਿੰਨੇ ਨੂੰ ਚਰ ਗਈਆਂ ਸਾਡੀਆਂ ਇਹ ਆਪਣਾ ਕਿਸ਼ਨ ਕੁਮਾਰ ਕਿਸ਼ਨ ਕੁਮਾਰ ਆਹ ਬੰਦੇ ਡੀਜ਼ਲ ਕੋਈ ਚੱਲਦਾ 700 ਡੇਲੀ ਦਿੱਤਾ ਥੋ ਭਾਈ ਇਹ ਤੇ ਸਾਰੇ ਕਿੰਨੇ ਜਿਹਾ 100 ਟਰੈਕਟਰ ਧੜੀਏ ਤੱਕ ਹਾਂ ਨੇ ਕੋਈ ਕਹਿੰਦਾ ਘੱਟ ਹੋਰ ਲੈ ਲੈ ਕਿਸ ਨੂੰ ਕੋਈ ਨਾ ਰਾਜਸਥਾਨ ਤੱਕ ਮਿੱਟੀ ਆਉਣ ਨਹੀਂ ਸਾਡੇ ਮੁੰਡੇ ਲੈ ਕੇ ਆਉਣ ਡਿਆ ਕਿਹਦਾ ਪੰਜ ਡੋਲੇ ਨਹੀਂ ਕਰ ਸਕਦਾ ਪੰਜ ਇਹ ਪਾਰ ਮੇਰੀ ਗੱਲ ਇਹ ਮੈਂ ਫੋਨ ਲਾਉਂਦਾ ਕਿਸੇ ਦਾ ਡੀਜੇ ਉਹ ਇੱਕ ਦੋ ਮਿੰਟ ਚ ਲੈ ਜਾਂਦੇ ਆ ਯਾਰ ਗੱਲ ਸੌਣ ਮੇਰੀ ਗੱਲ ਪਿੱਛੇ ਜੋ ਹੋ ਗਿਆ ਹੋ ਗਿਆ ਹੁਣ ਅੱਗੇ ਦਾ ਹਾਲ ਹੋਈ ਵਹੀ ਗੱਲ ਮੈਂ ਕਹਿ ਰਿਹਾ ਤੁਹਾਡੇ ਲੋਚਾ ਮਨਜ਼ੂਰ ਕਰਵਾ ਵੱਡੀਆਂ ਲੋਚਾਂ ਦੂਜੇ ਸਪਾਰ ਨਹੀਂ ਲੱਗਣ ਜੇ ਨਾ ਆ ਯਾਰ ਕੈਂਸਰ ਪਾੜ ਗਿਆ ਦੇ ਮਾ ਬਸ ਲੋਰੋ ਯਾਂ ਕੈਂਸਰ ਇਹਨੇ ਅਗਲਾ ਕੰਮ ਇਹਨਾਂ ਨੇ ਕੀ ਕਰਨਾ ਜਿਹੜੀ ਰੇਤਾ ਪਈ ਜ਼ਮੀਨਾਂ 'ਚ ਉਹ ਨਹੀਂ ਚੁੱਕਣ ਦੇਣੀ ਇਹਨਾਂ ਨੇ ਬਿਆਨ ਦੇ ਕੇ ਅੱਜ ਜਿਹੜੀ ਰੇਤਾ ਪਈ ਏ ਸਾਨੂੰ ਇੱਥੇ ਕੰਮ ਕਰੇ ਸਾਡੇ ਨਾਲ ਗੱਲ ਵੀ ਆਹੀ ਰੇਤਾ ਚੁਣੀ ਹੈ ਜਿਹੜੇ ਕਿਸਾਨਾਂ ਦੀ ਜ਼ਮੀਨ ਖਰਾਬ ਹੋਈ ਹੈ ਹੋ ਗਿਆ ਉਹ ਤਾਂ ਹੋਣਾ ਹੀ ਸੀ ਇੱਥੇ ਤੁਹਾਡੇ ਵਿਭਾਗ ਦੇ ਕਿੰਨੇ ਬੰਦੇ 10 ਮਿਲੂ ਕੋਈ ਵੀ ਨਹੀਂ ਦੱਸ ਕਿੰਨੇ ਬੰਦੇ ਆ ਜੀ ਦੱਸੋ ਲਓ ਜੀ ਇਹ ਵਿਚਾਰਾ ਰੋਕੀ ਖਾਲਾ ਕੱਲਾ ਕਿੰਨੀ ਤਨਖਾਹ ਤੁਹਾਡੀ ਕਿੰਨੀ ਤਨਖਾਹ ਲਾਖ ਦੇਣਾ ਇੱਕ ਮਿੰਟ ਕਿੰਨੀ ਤਨਖਾਹ ਤੁਹਾਡੀ ਹੈ ਸਾਢੀ ਅਰਬੀ ਇੱਕ ਮਿੰਟ ਦਾ ਹੈ ਸਾਡੀ ਦਰਗਾਹ ਸਾਡੇ ਸਿਰ ਤੇ ਲੈਂਦੇ ਹੈ 100 ਸਾਬ ਸੂਰੀ ਆਏ ਸੀ ਆਏ ਸੀ ਉਹ ਫੋਟੋ ਖਿਚਾ ਕੇ ਚਲੇ ਗਏ ਆਏ ਆਏ ਫੋਟੋ ਖਿਚਾ ਕੇ ਚਲੇ ਗਏ ਪਹਿਲਾਂ ਤੁਹਾਨੂੰ ਤੁਹਾਡੇ ਮਾਝ ਦੇ ਬੰਦੇ ਕਿੰਨੇ ਲੱਗੇ ਦੱਸ ਆਈ ਦੇ ਕਿੰਨੇ ਬੰਦੇ ਲੱਗੇ ਦੇ ਪਿੱਛੇ ਹਟ ਗਏ ਨਾ ਸਾਰੇ ਆਲੇ ਲੱਗੇ ਇੱਕ ਘੇਰਾ ਨ ਕੱਢਣਾ ਯਾਰ ਉਹਦਾ ਖਰਚਾ ਪੈਂਦਾ ਨਹੀਂ ਦੇਖ ਨਹੀਂ ਇਹ ਵਾਸ ਕਰਨਾ ਹੈ ਮੈਂ ਜੀ ਬੋਲ ਰਿਹਾ ਹਾਂ ਸਾਡੇ ਐਮਪੀ ਦਾ ਫੰਡ ਜਾਰੀ ਕਰਵਾਉਣਾ ਯਾਰ ਉਹਦਾ ਫੰਡ ਜਾਰੀ ਕਰਵਾਉਣਾ ਸਾਡੇ ਐਮਪੀ ਦਾ ਫੰਡ ਜਾਰੀ ਕਰਾ ਚਾਰ ਲੱਖ ਬੰਦੇ ਨੇ ਵੋਟ ਪਾਈ ਤੁਸੀਂ ਸਾਡਾ ਬੰਦਾ ਬੰਦ ਕੀਤਾ ਓ ਚੱਲਿਆ ਓ ਚੱਲਿਆ ਪਏ ਯਾਰ ਓ ਕੱਲੇ ਸਾਡੇ ਕੱਢ ਦੋ ਲੋਕਾ ਥੋੜੇ ਚੱਲੇ ਆ ਓ ਕੱਟੇ ਬਾਹਰ ਫਿਰ ਤੁਹਾਨੂੰ ਦੱਸੂਗਾ ਸਾਰੇ ਖਾਨ ਸੂਰੇ ਸਾਡੇ ਐਮਪੀ ਦਾ ਫੰਡ ਜਾਰੀ ਕਰਵਾਓ ਜੇ ਫਿਰ ਨਾ ਦਊਗਾ ਸਾਨੂੰ ਅਸੀਂ ਫਿਰ ਗੱਲ ਕਰਾਂਗੇ ਓ ਛੇਰ ਬਾਹਰ ਆਣਾ ਲੋੜ ਨਹੀਂ